ਲੱਤਾਂ ਮੇਰੀਆਂ ਨੂੰ ਵੱਢ ਕੇ ਬਣਾਓ ਪਾਵੇ, ਬਾਹਾਂ ਰੱਖਿਓ ਸੇਰਵਾਂ ਪਾਉਣ ਦੇ ਲਈ। ਨਾੜਾਂ ਮੇਰੀਆਂ ਦਾ ਤਾਨਾ ਤਿਆਰ ਕਰੋ, ਚੰਮ ਰੱਖਿਓ ਬਿਸਤਰਾ ਬਣਾਉਣ ਦੇ ਲਈ। ਤੇ ਖੋਪੜੀ ਵੱਢ ਕੇ ਮੇਰੀ ਬਣਾਓ ਪਿਆਲਾ, ਵਿੱਚ ਜਾਮ ਇਸ਼ਕ ਦਾ ਪਾਉਣ ਦੇ ਲਈ। ਉਹ bulleh shah, ਜੇ ਰੱਬ ਫਿਰ ਵੀ ਨਾ ਮੰਨਿਆ, ਤਾਂ ਲੱਖ ਲਾਹਣਤਾਂ ਯਾਰੀਆਂ ਲਾਉਣ ਦੇ ਲਈ, ਲੱਖ ਲਾਹਣਤਾਂ ਯਾਰੀਆਂ ਲਾਉਣ ਦੇ ਲਈ। ਇਸ਼ਕ ਦੀ ਸੂਲੀ ਉਹੀ ਚੜ੍ਹਿਆ ਜਿਸ ਨੇ ਆਪਣੀ ਮੈਂ ਨੂੰ ਪੜ੍ਹਿਆ, ਤੇ ਨਫਸ ਆਪਣੇ ਨਾਲ ਉਹੀ ਲੜਿਆ ਜਿਹੜਾ ਇਸ਼ਕ ਦੀ ਅੱਗ ਵਿੱਚ ਸੜਿਆ, ਜਿਹੜਾ ਇਸ਼ਕ ਦੀ ਅੱਗ ਵਿੱਚ ਸੜਿਆ। ਜੇ ਇਸ਼ਕ ਕਰਨਾ ਗੁਨਾਹ ਹੈ ਲੋਕੋ, ਮੈਂ ਇਸ਼ਕ ਕੀਤਾ, ਉਹ ਮੈਨੂੰ ਮਾਰ ਦਿਓ, ਤੇ ਮੇਰੇ ਤਨ ਦੇ ਟੁਕੜੇ ਟੁਕੜੇ ਕਰਕੇ ਮੇਰੇ ਯਾਰ ਦੇ ਉੱਤੋਂ ਵਾਰ ਦਿਓ, ਮੇਰੇ ਯਾਰ ਦੇ ਉੱਤੋਂ ਵਾਰ ਦਿਓ। ਤੇ ਵਾਹ ਵਾਹ ਰਮਜ਼ ਫਕੀਰਾ ਤੇਰੀ, ਤੇਰੀਆਂ ਤੂੰ ਹੀ ਜਾਣੇ, ਕਿਸੇ ਕਿਸੇ ਤੋਂ ਕੱਖ ਚੁਗਵਾਉਣਾ, ਤੇ ਕਿਸੇ ਕਿਸੇ ਤੋਂ ਮੋਤੀ ਦਾਣੇ, ਕਿਸੇ ਕਿਸੇ ਤੋਂ ਮੋਤੀ ਦਾਣੇ। ਕਮਲੇ ਹੋਏ ਤੇ ਕੰਬਲੀ ਓੜੀ, ਤੇ ਲੋਕੀ ਆਖਣ ਝੱਲਾ, ਇਸ਼ਕ ਤੇਰੇ ਵਿੱਚ ਨੱਚਦੇ ਫਿਰਦੇ, ਤੇ ਲੋਕੀ ਵੇਖਣ ਮੇਲਾ। ਤੇ ਜੱਗ ਤੋਂ ਤੈਨੂੰ ਕੁਝ ਨਹੀਂ ਲੱਭਣਾ, ਸੋਹਣਾ ਇੱਥੇ ਭੁੱਲ ਜਾਵੇਂਗਾ। ਤੇ ਜੱਗ ਤੋਂ ਤੈਨੂੰ ਕੁਝ ਨਹੀਂ ਲੱਭਣਾ, ਸੋਹਣਾ ਇੱਥੇ ਭੁੱਲ ਜਾਵੇਂਗਾ। ਤੇ ਉੱਠ ਜਾ ਹੁਣ ਵੀ ਸਜਦਾ ਕਰ ਲੈ, ਕਾਫਰ ਮਰਿਆ ਰੁੱਲ ਜਾਵੇਂਗਾ, ਕਾਫਰ ਮਰਿਆ ਰੁੱਲ ਜਾਵੇਂਗਾ। ਅਸੀਂ ਬੰਦੇ ਯਾਰ ਫਕੀਰ ਜਿਹੇ, ਤੇਰੀ ਜ਼ਾਤ ਕਿੱਥੇ ਤੇ ਮੇਰੀ ਜ਼ਾਤ ਕਿੱਥੇ। ਤੇਰੇ ਹੱਥ ਸਿਆਹੀ ਮੇਰੇ ਹੱਥ ਕਾਸਾ, ਤੇ ਤੇਰੇ ਨਾਲ ਰਲਣ ਦੀ ਮੇਰੀ ਔਕਾਤ ਕਿੱਥੇ, ਤੇਰੇ ਨਾਲ ਰਲਣ ਦੀ ਮੇਰੀ ਔਕਾਤ ਕਿੱਥੇ। ਆਸ਼ਿਕ ਦਾ ਕੰਮ ਰੋਣਾ ਧੋਣਾ, ਬਿਨ ਰੋਇਓਂ ਨਹੀਂ ਮਨਜ਼ੂਰੀ। ਦਿਲ ਰੋਵੇ ਭਾਵੇਂ ਰੋਵਣ ਅੱਖੀਆਂ, ਵਿੱਚ ਇਸ਼ਕ ਦੇ ਰੋਣਾ ਏ ਜ਼ਰੂਰੀ। ਕੁਝ ਤੇ ਰੋਂਦੇ ਦੀਦ ਦੀ ਖਾਤਰ, ਕੁਝ ਰੋਂਦੇ ਵਿੱਚ ਹਜ਼ੂਰੀ। ਉਹ bulleh shah, ਇਸ਼ਕ ਵਿੱਚ ਰੋਣਾ ਪੈਂਦਾ ਏ, ਵਸਲ ਹੋਵੇ ਭਾਵੇਂ ਦੂਰੀ, ਵਸਲ ਹੋਵੇ ਭਾਵੇਂ ਦੂਰੀ।
ਤੇ ਭੁੱਖੇ ਢਿੱਡ ਨਾ ਘਰ ਤੋਂ ਤੁਰੀਏ, ਚਾਹੇ ਲੱਖ ਹੋਵੇ ਮਜਬੂਰੀ। ਰਿਜ਼ਕ ਲਈ ਤੂੰ ਫਿਰਦਾ ਬੁੱਲ੍ਹਿਆ, ਰੋਟੀ ਬਹੁਤ ਜ਼ਰੂਰੀ। ਸਬਰ ਪਿਆਲਾ ਮਹਿੰਗਾ ਪਰਦਾ, ਸਸਤੀ ਮਿਲੇ ਕਰੂਰੀ। ਤੇ ਰੁੱਖੀ ਸੁੱਖੀ ਹੱਸ ਕੇ ਖਾ ਲੈ, ਨਹੀਂ ਮਿਲਦੀ ਜੇ ਚੂਰੀ, ਨਹੀਂ ਮਿਲਦੀ ਜੇ ਚੂਰੀ। ਨੀਅਤ ਦਾ ਮੁਕੱਦਸ ਬੰਦਾ ਰੱਬ ਦਾ ਨਜ਼ਦੀਕੀ ਹੁੰਦਾ ਏ। ਦੁਨੀਆ ਉਸ ਦੀ ਕੀ ਤਸਦੀਕ ਕਰੇਗੀ, ਜਿਹੜਾ ਕੀਤਾ ਰੱਬ ਦਾ ਤਸਦੀਕੀ ਹੁੰਦਾ ਏ, ਜਿਹੜਾ ਕੀਤਾ ਰੱਬ ਦਾ ਤਸਦੀਕੀ ਹੁੰਦਾ ਏ। ਤੇ ਕਰ ਗੌਰ ਹੱਥ ਦੀਆਂ ਉਂਗਲੀਆਂ ਤੇ, ਹਰ ਇੱਕ ਵਿੱਚ ਫਰਕ ਜ਼ਰੂਰ ਹੈ। ਇੰਜ ਫਰਕ ਹੈ ਸਾਰੀ ਦੁਨੀਆ ਵਿੱਚ, ਕੋਈ ਜ਼ਾਲਮ ਤੇ ਕੋਈ ਮਜਬੂਰ ਹੈ। ਤੇ ਕੋਈ ਮਰ ਗਿਆ ਕਿਸੇ ਦੇ ਪਿਆਰ ਵਿੱਚ, ਕੋਈ ਮਰ ਗਿਆ ਕਿਸੇ ਦੇ ਪਿਆਰ ਵਿੱਚ, ਕੋਈ ਬਿਲਕੁਲ ਹੀ ਮਗਰੂਰ ਹੈ। ਤੇ ਕੋਈ ਮੁਖਲਸ ਦਿਲ ਵਿੱਚ ਵਸਦਾ ਏ, ਤੇ ਕੋਈ ਅੱਖ ਦੀ ਪਹੁੰਚ ਤੋਂ ਵੀ ਦੂਰ ਹੈ, ਕੋਈ ਅੱਖ ਦੀ ਪਹੁੰਚ ਤੋਂ ਵੀ ਦੂਰ ਹੈ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।